ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜ਼ੀਆਂ ਸੂਈਆਂ ਸਵਾਈਆਂ, ਜੇਰ ਧਾਰ ਸਾਰਾ ਕੁਝ ਓਕੇ ਆ। ਦੋ ਵਹਿੜਾਂ ਵੀਰ ਕੋਲ ਬਿਲਕੁਲ ਤਾਜ਼ਾ ਸੂਈਆਂ ਵੀ ਆ ਤੇ ਬਾਕੀ ਵੀਰ ਕੋਲ ਵਿਕਰੀ ਵਾਲੇ ਨਗ ਹਰ ਵਕਤ 8-10 ਵਹਿੜਾਂ ਮੌਕੇ ਤੇ ਹਾਜ਼ਰ ਹੁੰਦੀਆਂ। ਜਰਸੀ, HF, ਜਿਹੜੀ ਵਹਿੜ ਤੁਹਾਡੀ ਚੁਆਇਸ ਦੇ ਵਿੱਚ ਆਉਂਦੀ ਆ, ਹਰ ਇੱਕ ਪ੍ਰਕਾਰ ਦੀ ਵਹਿੜ ਵੀਰ ਕੋਲ ਹਾਜ਼ਰ ਹੁੰਦੀ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 97355048, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਅੱਜ ਵਹਿੜਾਂ ਆਪਣੇ ਕੋਲ ਹੈਗੀਆਂ 7-8 ਹਨਾ?
ਅੱਜ ਬੜਾ ਆਪਣੇ ਕੋਲੇ ਬਈ 8 ਨਹੀਂ ਆ, ਪਹਿਲਾਂ ਹੈਗੀ ਬੜਾ ਦੋ ਪਹਿਲਾਂ ਤੜਕੇ ਸੁਬਾਹ ਵੇਚਦਾ ਬੜਾ ਸੀ।
ਠੀਕ ਹੈ, ਕਹਿੰਦਾ ਵਾ ਜਦੋਂ ਮਰਜ਼ੀ ਵੀਰ ਆਵੇ, 5-7 ਨਗ ਤਾਂ ਹੁੰਦੇ ਹੀ ਆ।
ਬਾਈ ਉਹਨਾਂ 8 ਤੋਂ 10 ਬੜਾ ਨਾਰਮਲੀ ਹੁੰਦੀ ਹੁੰਦੀ ਨਹੀਂ।
ਠੀਕ ਹੈ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਦੇ ਵਿੱਚ ਵਹਿੜ ਦੇਖੀ ਜਾਂਦੇ ਆ, ਸੂਆ ਬਾਈ ਜੀ ਕਿਹੜਾ ਸੂਆ ਇਹ?
ਬਾਈ ਦੂਜਾ ਸੂਆ ਸੂਈ ਹੈਗੀ, 6 ਦੰਦ ਹੈਗੀ, ਮਗਰ ਬੱਚੀ ਹੈ ਜਰਸੀ ਦੀ,
ਠੀਕ ਹੈ, ਠੀਕ ਹੈ, ਜਰਸੀ ਦੀ ਵੱਛੀ ਹੈਗੀ HF ਦੇ ਪੇਟੋਂ ਹਨਾ?
ਜਰਸੀ HF ਦੇ ਪੇਟੋਂ 21035 ਦੀ ਹੈ ਬਾਈ, ਜਿਹਨਾਂ ਮਾਲਕ ਤੋਂ ਲਈ ਸੀ ਆਪਾਂ ਨੇ, ਉਹ ਕਹਿੰਦੇ ਵੀ ਜਰਸੀ ਸੀਮਨ ਲਾਇਆ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਦੁੱਧ ਪਲੂਣ ਦਾ ਕਿੰਨਾ ਕੁ ਦੱਸਿਆ?
ਪਲੂਣ ਦਾ ਮਾਲਕ ਕਹਿੰਦੇ ਵੀ ਹੱਥੀਂ ਚ ਬਾਈ 32 33 ਕਿਲੋ ਚੋਇਆ ਇਸ ਨੂੰ।
ਜੇਰ ਜੂਰ ਜਮਾ ਡਾਨਾ।
ਜੇਰ ਬਾਈ ਵੀਡੀਓ ਬਣੀ ਵੀ ਅੱਜ ਸੁਬਾਹ ਹੀ ਸੂਈ ਹੈਗੀ, ਤੜਕੇ ਵੀ ਐ ਮੰਨ ਕੇ ਚੱਲ ਵੀ 9-10 ਕਿਲੋ ਮੋੜ ਹੀ ਚੋਈ ਆਪਾਂ ਨੇ।
ਠੀਕ ਹੈ, ਹੁਣ
ਤੇ ਹੁਣ ਬਾਕੀ ਆਪਾਂ ਹੁਣ ਚੋ ਕੇ ਆਪਾਂ ਦਿਖਾ ਵੀ ਦਵਾਂਗੇ। ਚੱਲ ਹੁਣ ਤਾਂ ਸ਼ਾਮ ਦਾ ਟਾਈਮ ਹੋਇਆ ਪਿਆ ਹੈਗਾ, ਆਪਾਂ ਚਵਾਈ ਕਰਨੀ ਹੈ ਹਜੇ ਬਾਈ।
ਸ਼ਾਮ ਦਾ ਟਾਈਮ ਚਵਾਈ ਕਰਨੀ ਹੈ ਹਨਾ? ਤੇ ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਹਨਾ?
ਬਾਈ ਮੈਂ ਕਹਣਾ ਮੁੱਠੀ ਵਾਲਾ ਥਣ ਹੈਗਾ, ਐ ਮੰਨ ਕੇ ਚੱਲ ਵੀ ਨਾਲੇ ਦਾ ਪਲੱਸ ਫੈਟ ਇਹਦੇ ਵਿੱਚ, ਤੇ ਨਾਲੇ ਐ ਮੰਨ ਕੇ ਚੱਲ ਵੀ ਗਰਮੀ ਨਹੀਂ ਮੰਨਣੀ ਜਾਨਵਰ ਨੇ, ਇੱਕ ਤਰ੍ਹਾਂ ਦੀ ਮਾਝੀ ਹੈਗੀ।
ਠੀਕ ਹੈ, ਤੇ ਜਮਾ ਜਿਵੇਂ ਕਹਿੰਦਾ ਨਾਲੇ ਦੁੱਧ ਨਾਲੇ ਫੈਟ ਦੋਨੇ ਚੀਜ਼ਾਂ ਬਣੇ, ਤੇ ਤੀਜਾ ਮਗਰ ਬੱਚਾ ਤਿਆਰ ਹੋਊ ਹਨਾ?
ਹਾਂ, ਦੋਨੇ ਚੀਜ਼ਾਂ ਨੇ ਬਾਈ। ਬੱਚਾ ਬਾਈ ਜੇ ਉਹ ਵਧੀਆ ਬੰਦਾ ਕੋਈ ਖਿਡਾਰੀ ਹੋਇਆ ਤਾਂ 35 ਤੋਂ ਪਲੱਸ ਵੀ ਦੁੱਧ ਲੈ ਲੂਗਾ, ਠੀਕ ਹੈ ਨਾ ਗੱਲ? ਨਹੀਂ 32 33 ਕਿਲੋ ਦਾ ਨਾਰਮਲੀ ਦੁੱਧ ਦੂ ਜਿਹੜਾ ਬੰਦਾ ਅਣਜਾਣ ਹੋਇਆ।
ਇਹਦਾ ਰੇਟ ਵੀਰ ਕੀ ਰਹੂਗਾ
ਰੇਟ ਬਾਈ ਲੋਕਾਂ ਵਾਂਗੂ ਕਰਾਉਣਾ ਫਿਰ ਤਾਂ 1.5 ਲੱਖ ਕਰਾ ਲਾ ਚਾਹੇ 1.60 ਕਰਾ ਲਾ, ਬਸ ਲੈਣ ਦੇਣ ਹੀ ਹੈ ਵੀ ਜਿਹੜਾ ਕਦਾ ਮਾਨਤਾਨ ਨਹੀਂ ਕਰਾਂਗੇ ਇਹ ਬੰਦੇ ਦਾ।
ਜੀ?
1,25,000 ਰੁਪਏ ਵੜਾ ਦਾ ਲਵਾਂਗੇ ਆਪਾਂ, ਮਾਨਤਾਨ ਕਰਦਾ ਕੋਈ ਗੱਲ ਨਹੀਂ।
ਮਾੜੀ ਮੋਟੀ ਗੁੰਜਾਇਸ਼ ਹੋ ਜਾਊਗੀ। ਤੋਰ ਦੀ ਵਾਰ ਸੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ, ਫਿਟਨੈਸ ਦੇਖੋ, ਕੰਪੈਕਟ ਹਵਾਨੇ ਦੀ। ਇਹਦੇ ਵਿੱਚ ਆਪਾਂ ਨੂੰ ਦੁੱਧ ਵੀ ਮਿਲੂਗਾ ਤੇ ਪਲੱਸ ਫੈਟ ਵੀ ਮਿਲਣੀ ਆ, ਤੇ ਨਾਲ ਬਰੀਡ ਜਿੱਦਾਂ ਦਾ ਸੀਮਨ ਰਖਾਓਗੇ ਉਦਾਂ ਦਾ ਇਹਨੇ ਬੱਚਾ ਪਾ ਦੇਣਾ। ਇਸ ਵਾਰ ਇਹਨੇ ਪਾਇਆ ਜਰਸੀ ਦਾ ਬੱਚਾ। ਸੋ ਲੇਵਾ ਦੇਖੋ ਥੱਲੇ, ਕਿਆ ਬਾਤ ਆ ਯਾਰ। ਧਾਰਾ ਵਗੈਰਾ ਆਪਾਂ ਮਾਰ ਕੇ ਦਿਖਾਉਂਦੇ ਆ, ਚਵਾਈ ਵੀ ਕੁਛ ਕਰਕੇ ਦਿਖਾਵਾਂਗੇ ਇਹਦੀ। ਰੇਟ ਵੀਰ ਨੇ ਕਰਿਆ ਤੇ 1,25,000 ਰੁਪਈਆ। ਤੇ ਬੱਚਾ ਦੇਖੋ ਨਾੜੂਆ ਨਾਲ ਆ। ਕਹਿਵਾਂ ਦੇਣਾ ਵੀਰ ਸੂਈ ਨੂੰ ਅੱਜ?
ਅੱਜ ਬਾਈ ਸੁਬਾਹ ਦੀ ਸੂਈ ਹੈਗੀ, ਸਵੇਰੇ ਹੀ ਸੂਈ ਅੱਜ।
ਅੱਛਾ, ਸਵੇਰੇ ਸੂਈ ਆ ਹਲੇ। ਸੋ ਦੇਖੋ ਨਾੜੂਆ ਬਿਲਕੁਲ ਨਾਲ ਆ ਤੇ ਫੇਸ ਬਿਊਟੀ ਵਗੈਰਾ ਦੇਖੋ, ਕਹਿੰਦਾ ਬਾਬ ਘੱਟ।
ਬਾਕੀ ਐ ਨਹੀਂ ਬਈ ਦੂਜੇ ਪਾਸੇ ਦੇਖ ਲੈ ਵੀ ਖੜਾ ਦਿੰਦਾ ਨਹੀਂਗਾ।
ਠੀਕ ਆ, ਵੱਡੀ ਬਹੁਤ ਆ ਹਨਾ। ਮਾਰ ਦਿਓ ਕਰਾ ਧਾਰਾ। ਸੋ ਵੀਰੋ ਧਾਰਾਂ ਆਪਾਂ ਮਾਰ ਕੇ ਦਿਖਾਉਣੇ ਪਏ ਆ ਤੇ ਠੰਡੀ ਸੀਲ ਦੇਖੋ ਬਰਫ਼ ਵਰਗੀ, ਕਿਆ ਬਾਤ ਆ। ਤੇ ਵੀਰੇ ਚੋਣ ਦਾ ਤਾਂ ਆਉਂਦਾ ਨਜ਼ਾਰਾ ਜਮਾ ਹਨਾ।
ਇੱਕ ਤਰ੍ਹਾਂ ਦਾ ਪੈਟਰੋਲ ਪੰਪ ਹੀ ਆ ਬਾਈ।
ਸੋ ਆਹ ਦੇਖੋ ਯਾਰ ਜਮਾ ਕਿਆ ਬਾਤ ਆ, ਨਜ਼ਾਰੇਦਾਰ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਇਹਨੂੰ ਕਹਿੰਦੇ ਗੂਠੇ ਵਾਲਾ ਚੋਣ ਜਮਾ ਹਨਾ।
ਤੇ ਆਹ ਦੇਖੋ ਯਾਰ, ਚੋਣ ਜਮਾ ਗਰਲੈਂਡੋ ਗਾਂ ਵਾਲਾ ਯਾਰ। ਆਹ ਦੇਖੋ ਧਾਰਾਂ ਵੱਜਦੀਆਂ ਤੇ ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਬੈਠੀ ਚਲੋ, ਉੱਠੀ ਚਲੋ ਕੋਈ, ਤੇ ਮੁੱਠੀ ਵਾਲਾ ਥਣ ਆ ਜਮਾ ਹਨਾ। ਤੇ 1,25,000 ਰੁਪਇਆ ਕੀਮਤ ਆ, ਇਹਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਤੇ ਚੋਣ ਦੇਖੋ, ਜਿਹੜਾ ਕਹਿੰਦੇ ਅੰਗੂਠੇ ਦੀ ਧਾਰ ਪੈਂਦੀ ਆ ਜਮਾ, ਨਲਕੇ ਡੰਡੀ ਵਾਲਾ ਕੰਮ ਹੀ ਆ ਜਮਾ। ਤੇ ਬਾਲਟੀ ਵੀਰੇ ਭਰ ਦੂ 3-4 ਮਿੰਟਾਂ 'ਚ ਲਗਭਗ ਹਨਾ।
ਬਸ 2 ਮਿੰਟ ਹੀ ਖੜਦਾ ਬਸ।
ਸੋ ਸਵੇਰ ਦੀ ਸੂਈ ਵੀ ਆ ਤੇ ਜੇਰ ਜੂਰ ਵਾਲੇ ਕੰਮ ਬੰਦਾ ਬੇਫਿਕਰ ਹੋ ਜਾਏ ਜਮਾ।
ਹਾਂ ਬਾਈ, ਵੀਡੀਓ ਬਣੀ ਵੀ ਆਪਣੇ ਕੋਲੇ।
ਜਮਾ ਬੇਫਿਕਰ।
ਠੀਕ ਆ, ਉਸ ਗੱਲ ਦਾ ਬੰਦਾ ਬੇਫਿਕਰ ਹੋ ਜਾਏ ਹਨਾ।
ਹਾਂ।
ਸੋ ਚੋਣ ਦੇਖੋ ਜਮਾ, ਕਿਆ ਬਾਤ ਆ ਯਾਰ, ਨਜ਼ਾਰੇਦਾਰ। ਸੋ ਬਾਲਟੀ ਵੀ ਦੇਖੋ ਯਾਰ, ਹੁਣ ਆਪਾਂ ਦਿਖਾਉਂਦੇ ਆ, ਭਾਵੇਂ ਮਿੰਟ ਗਿਣ ਲਓ ਵੀ ਕਿੰਨੇ ਟਾਈਮ ਦੇ ਵਿੱਚ ਬਾਲਟੀ ਲੱਗਦੀ ਆ। ਤੇ ਸੀਲ ਠੰਡੀ, ਜੇਰ ਜੂਰ ਓਕੇ ਆ, ਬੱਚਾ ਪਿੱਛੇ ਆ ਗਿਆ ਤੇ ਜਰਸੀ ਦੀ।
ਬਾਈ ਜਾਣਾ ਉੱਥੇ ਬਾਈ ਬਾਬਾ ਜੀ ਸਾਹਿਬ।
ਤੇ ਨਾੜਾ ਨੂੜਾ ਦੇਖੋ ਯਾਰ, ਕਿਆ ਬਾਤ ਆ।
ਇਹਦੀ ਫੋਟੋ ਫੋਟੋ ਖਿੱਚ ਲਾ।
ਸੋ ਆਹ ਦੇਖੋ ਯਾਰ, ਕੋਈ ਦਿੱਕਤ ਨਹੀਂ, ਭਾਵੇਂ ਦੋ ਜਾਣੇ ਬੈਠੀ ਚੱਲੋ, ਉੱਠ ਕੇ ਬੈਠੀ ਚੱਲੋ। ਇਹੋ ਜੀ ਗਾਂ ਰਾਣੀ ਗਾਂ ਘਰੇ ਜਾ ਵੜੀ, ਸਵਾਦ ਲਿਆ ਦੂ ਜਮਾ। ਖਰਾ ਦੁੱਧ 30 ਕਿਲੋ ਪਾਊਗੀ, ਚੰਗੀ ਕੇਅਰ ਵਾਲਾ ਹੋਇਆ ਫਿਰ 30 ਤੋਂ ਗਾਹਾਂ ਵੀ ਲੰਘ ਸਕਦੀ ਹੈ ਹਨਾ।
ਬਾਈ, 35 ਕਿਲੋ ਖਰਾ ਦੁੱਧ ਦਊਗੀ, ਬੰਦਾ ਕੇਅਰ ਵਾਲਾ ਹੋਵੇ ਪਰ।
ਠੀਕ ਹੈ,
ਕਿਉਂ ਵੱਡੀ ਬੁੱਢੀ ਬਹੁਤ ਹੈ, ਕਿਹੜਾ ਛੋਟੀ ਹੈ ਕੋਈ।
ਠੀਕ ਹੈ। ਤੇ ਬਾਕੀ ਦੁੱਧ ਦੱਸਦਾ, ਦੁੱਧ ਫੈਰ ਵਾਲਾ ਦੇ ਦੇਣਾ ਜਮਾ ਇਹਨੇ ਹਨਾ।
ਹਾਂ, ਜਮਾ ਬਾਈ, ਜਮਾ ਜਮਾ।
ਸੋ ਆਹ ਦੇਖੋ ਯਾਰ, ਕੋਈ ਭੂਰ ਸਰਲਾ ਨਹੀਂ ਜਮਾ। ਤੇ ਮੋਟਾ ਮੋਟਾ ਚੋਣ, ਸਿਰਫ 1.5 ਮਿੰਟ ਹੋਇਆ ਆਪਾਂ ਨੂੰ, 1.5 ਮਿੰਟ ਦੇ ਵਿੱਚ ਬਾਲਟੀ ਕਿਨਾਰੀਏ ਮਾਰੀ ਜਮਾ ਬੈਠਣੇ। ਤੇ ਨਾੜਾ ਨੂੜਾ ਦੇਖੋ ਹਵਾਨੇ ਦੇ ਜਮਾ, ਤੇ ਸੀਲ ਠੰਡੀ ਆ ਜਮਾ। ਸੋ ਆਹ ਦੇਖੋ ਯਾਰ, ਜਮਾ ਨਜ਼ਾਰੇਦਾਰ ਹਨਾ। ਤੇ ਕੋਈ ਪੈਰ ਪੱਟਣ ਵਾਲਾ ਕੰਮ ਨਹੀਂ ਬੈਠਦਾ। ਤੇ ਹਵਾਨੇ ਤੇ ਨਾੜਾ ਨੂੜਾ ਦੇਖੋ ਜਮਾ।
ਮਾਰੋ ਖਿੱਚ ਕੇ, ਮਾਰੋ ਖਿੱਚ ਕੇ, ਮਾਰੋ ਖਿੱਚ ਕੇ।
ਤੇ ਵੀਰੇ ਜਮਾ ਮਨ ਖੁਸ਼ ਕਰਿਆ ਜੇ ਭਰ ਕੇ ਬਾਲਟੀ ਬੰਦਾ ਉੱਠਿਆ ਕਰੂ ਥੱਲੇ ਦੇ ਹਨਾ।
ਮੈਂ ਕਹਿੰਦਾ ਬਾਈ ਆਰਾਮ ਨਾਲ ਹੀ।
ਠੀਕ ਹੈ, ਠੀਕ ਹੈ। ਤੇ ਬਾਕੀ ਲੇਵਾ ਫਿਟਨੈਸ ਆ ਜਮਾ ਹਨਾ।
ਜਮਾ ਬਾਈ, ਲੇਵਾ ਫਿਟਨੈਸ ਆ
ਮਗਰ 2 ਮਿੰਟ ਹੀ ਮਾਰੇ ਬਾਲਟੀ ਖਾਲੀ ਭਰਨ ਨੂੰ ਇਹਨੇ ਹਨਾ ਜਮਾ।
ਮੈਂ ਕਹਿੰਦਾ।
ਬਾਈ ਮਾਂ ਯਾਦ ਕਰੂ ਬੰਦਾ ਬਾਈ, ਲੈ ਜਾ ਮੁੜ ਕੇ ਕਿਤੇ ਜਾਂਦਾ ਨਹੀਂ।
ਜਮਾ ਨਜ਼ਾਰੇਦਾਰ ਬੈੜ।
ਹੋਰ ਖਿੱਚ ਲਾ ਲਿਆ, ਹੋਰ ਖਿੱਚ ਕੇ ਲਾ ਲਿਆ।
ਠੀਕ ਹੈ, ਜਿਵੇਂ ਮਰਜ਼ੀ ਬੈਠੀ ਚੱਲੋ ਹਨਾ। ਸੋ ਆਹ ਦੇਖੋ, ਵੀਰ ਕਹਿੰਦਾ ਮਨ ਖੁਸ਼ ਨਹੀਂ ਹੋਇਆ ਹਾਲੇ, ਬਾਲਟੀ ਉੱਤੋਂ ਦੀ ਕੱਢੂ ਕੰਗਣੀ ਆ ਜਮਾ। ਤੇ ਬਾਕੀ ਹੋਰ ਚੀਜ਼ ਦੇਖੋ, ਪੈਰ ਵੈੜ ਨੇ ਜਮਾ ਹੀ ਨਹੀਂ ਪੱਟਿਆ ਜਮਾ। ਇੱਕ ਜਣਾ ਬਹਿ ਜੇ ਫਿਰ ਚਾਹੇ ਉੱਠ ਉੱਠ ਬੈਠੀ ਚੱਲੋ ਹਨਾ।
ਹਾਂ ਬਾਈ, ਕੋਈ ਦਿੱਕਤ ਹੀ ਨਹੀਂ ਬਾਈ।
ਮਾਂ ਗੱਲ ਹੀ ਨਹੀਂ ਕੋਈ ਬਾਈ, ਚਾਹੇ ਸਾਰਾ ਟੱਬਰ ਬੈਠੀ ਜਾਏ ਬਸ।
ਸੋ ਆਹ ਦੇਖੋ, ਚੋਣ ਦੇਖੋ ਯਾਰ, ਕਿਆ ਬਾਤ ਆ, ਕਿੰਨਾ ਸੋਹਣਾ ਮੋਟਾ ਮੋਟਾ ਚੋਣ ਆ ਜਮਾ। ਤੇ 2.5 ਤੋਂ 3 ਮਿੰਟ ਲੱਗਿਆ ਬਾਲਟੀ ਭਰਨ,
ਜਿਹੜਾ ਨਹੀਂ ਵੀ ਚੋਣ ਜਾਣਦਾ ਸਿੱਖ ਜੂ ਬਸ ਇਹ ਤੋਂ।
ਜਮਾ ਜਾਇਜ਼ ਗੱਲ ਆ ਹਨਾ। ਤੇ ਬਾਕੀ ਪਲੱਸ ਆਪਾਂ ਨੂੰ ਮਿਲਣੀ ਇਹਦੇ ਵਿੱਚ ਫੈਟ ਨਾਲ ਹਨਾ। 1.25 ਚੋਂ ਮਾਣ ਤਾਣ ਵੀਰੇ ਆਪਾਂ ਕਰ ਦਾਂਗੇ, ਮਗਰ ਬੱਚੀ ਆ।
ਕਰ ਦਾਂਗੇ ਵੀਰੇ। ਆ ਵੀਰੇ, ਜਮਾ ਬੌਲੀ ਪੀਲੀ ਪਈ, ਕੋਈ ਐ ਨਹੀਂ ਹੈ ਕੋਈ ਉਹ ਆ।
ਠੀਕ ਹੈ,
ਬਾਕੀ ਆਪਣੇ ਕੋਲੇ ਵੀਡੀਓ ਬਣੀ ਵੀ ਹੈ, ਟਾਈਮ ਡੇਟ ਵੀ ਕਦੋਂ ਸੂਈ ਹੈ, ਕਦੋਂ ਜੇਰ ਪਈ ਹੈ, ਸਾਰਾ ਕੁਝ ਆਪਣੇ ਕੋਲ।
ਬਾਕੀ ਇਹਦਾ ਚੱਲ ਕਰਮ ਵਾਲੇ ਸੂਈ ਜਾਂਦੀ ਆ ਹਨਾ।
ਹਾਂ,
ਹੁਣ ਆਹ ਤਾਜੀ ਜੇਰ ਆ ਮੇਰੇ ਬੈਠੇ ਤੋਂ ਪਈ ਆ ਹਨਾ। ਤੇ ਇਹਨੇ ਬੱਚਾ ਕੀ ਦੇਤਾ?
ਇਹਦੇ ਮਗਰ ਵੀ ਬਾਈ ਬੱਸੀ ਹੈਗੀ।
ਅੱਛਾ, ਇਹਨੇ ਹੀ ਬੱਚੀ ਦਿੱਤੀ ਹਨਾ।
ਹਾਂ, ਇਹ ਦੁੱਗ ਦੇ ਵੀ ਚੌਕ ਦੇ ਦੰਦ ਚੱਕਦੀ ਹੈ ਜੀ।
ਤੇ ਜੇਰ ਇਹਦੀ ਆ ਪਈ ਆ, ਉਸ ਕੋਲੋਂ ਠੀਕ ਹੈ, ਚੌਕ ਦੇ ਦੰਦ ਦੋ ਚੌਕ ਦੇ ਤੋੜੇ ਆ, ਚੱਕਦੀ ਆ।
ਤੋੜੇ, ਹਾਂ, ਚੱਕਦੀ ਹੈ ਬਈ ਇਹ।
ਸੂਆ ਆ ਗਈ ਪਹਿਲਾਂ ਹਨਾ।
ਪਹਿਲਣਾ ਬਾਈ, ਪਹਿਲਣਾ ਜੀ।
ਠੀਕ ਹੈ, ਇਹ ਤੋਂ ਕੀ ਉਮੀਦ ਆਪਾਂ ਨੂੰ?
ਬਈ ਮੈਂ ਮੰਨ ਕੇ 27 28 ਕਿਲੋ ਨਾਰਮਲੀ ਬੱਸੀ ਦੁੱਧ ਦੂਗੀ ਇਹ ਵੀ।
27 28 ਕਿਲੋ।
ਹਾਂ।
ਤੇ ਇਹਦੇ ਧਾਰਾ ਧੂਰਾ ਓਕੇ ਆ?
ਬਈ ਐ ਤਾਰਾਂ ਓਕੇ ਨਹੀਂ ਇਹਦੀ ਵੀ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋਏ ਜਾਵਾਂ ਹਨਾ।
ਮੈਂ ਕਹਣਾ ਬਈ ਜਮਾ ਹੀ ਹੋ ਜਾਊ ਓਕੇ ਬਾਈ ਚੋਇਆ ਵੀ ਆਪਾਂ ਨੂੰ ਪਤਾ।
ਬਸ 2 2.5 3 ਕਿਲੋ ਚੋਇਆ ਸੀ, ਥੋੜਾ ਚਿਰ ਘੰਟਾ ਕੁ ਹੋ ਗਿਆ।
ਠੀਕ ਹੈ, ਠੀਕ ਹੈ, ਜੇਰ ਪੈਂਦੇ ਪਸ਼ੂ।
ਹਾਂ, ਮੈਂ ਕਿਹਾ ਚੱਲ ਜੇਰ ਪੈ ਜੂ। ਹਾਂ।
ਇਹ ਦੇਖੋ ਕਿਆ ਬਾਤ ਆ, ਨਜ਼ਾਰੇਦਾਰ ਜਮਾ, ਸਾਫ ਸੁਥਰੀ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਤੇ ਚਵਾਈ ਦੇ ਵੀਰੇ ਉਹਦਾ ਨਜ਼ਾਰਾ ਜਮਾ ਹਨਾ।
ਮੈਂ ਕਹਿੰਦਾ ਬਈ ਪੂਰਾ ਚਾਹੇ ਹੱਥੀ ਚੋਲੇ ਚਾਹੇ ਚੋਲੇ ਬੰਦਾ ਮਸ਼ੀਨ ਤੇ।
ਠੀਕ ਹੈ, ਤੇ ਉਸ ਗੱਲੋਂ ਬੰਦਾ ਬੇਫਿਕਰ ਹੋ ਜਾਏ ਜਮਾ ਹਨਾ। ਸੋ ਚਵਾਈ ਚੂਈ ਦੀ ਬੜੀ ਪਿਆਰੀ ਹੈ ਜਮਾ।
ਲੈ
ਬਸ ਠੀਕ ਆ, ਓਕੇ ਜਮਾ। ਜੇਰ ਇਹਦੀ ਪੈ ਚੁੱਕੀ। ਰੇਟ ਆਪਾਂ ਕੀ ਰੱਖਿਆ ਜੀ?
ਬਈ ਇਹ 1,15,000 ਦੀ ਵੱਛੀ ਦੇ ਦਾਂਗੇ, ਮਾਨਦਾਨ ਕਰ ਦਾਂਗੇ ਵੀਰੇ।
ਮਾਨਦਾਨ ਹੋ ਜਾਊਗਾ। ਕਹਿਣ ਦਾ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਹਨਾ।
ਬਈ 25 ਕਿਲੋ ਕੰਮ ਆ ਬੱਸੀ ਦੁੱਧ ਐ 30 ਦੇ ਲਵੇ ਅੜੇ ਛੜੇ ਦੁੱਧ ਰਾਣਾ ਖੁੱਲਾ ਦੂੰਗੀ ਬੱਸੀ।
ਬਾਕੀ ਮੂੰਹ ਮੱਥੇ ਦੀ ਬੜੀ ਪਿਆਰੀ।
ਵੱਡੀ ਬੁੱਢੀ ਵਧੀਆ ਬੱਸੀ, ਕਿਹੜਾ ਛੋਟੀ ਹੈ, ਬਰੀਡ ਦੇ ਵਿੱਚ ਆਈ।
ਠੀਕ ਹੈ, ਸੋ ਲੇਵਾ ਲੂਵਾ ਦੇਖੋ ਪੁੱਤਾ ਇਹਦਾ, ਫਿਟਨੈਸ ਲੇਵੇ ਦੀ।
ਹਾਂ,
ਪਲੂਣ ਪਹਿਲਾ ਸੂਆ, ਮਗਰ ਬੱਚੀ, ਧਾਰਾ ਮਾਰ ਕੇ ਦਿਖਾ ਦਿਆ। ਰੇਟ 1,15,000 ਰੁਪਇਆ ਜੀ।
15,000 ਰੁਪਏ ਬਈ, ਜੇ ਮਰਜ਼ੀ ਕੋਈ ਹੱਥ ਚੋਈ ਜਾਵੇ ਚਾਹੇ ਚੋਈ ਜਾਵੇ ਮਸ਼ੀਨ ਤੇ।
ਠੀਕ ਹੈ, ਦੋਨਾਂ ਟਾਈਪ ਦਾ ਬੜੇ ਥਣ ਲੱਗਿਆ ਵਾ ਨਾ। ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇਦਾਰ। ਤੇ ਬਾਕੀ ਵੱਡੀ ਵੱਡੀ ਬਹੁਤ ਆ। ਚੌਕ ਦੇ ਦੰਦ ਬੱਚੀ ਅਜੇ ਝੱਕਦੀ ਹੋਈ ਪਈ ਹੈ ਜਮਾ। ਪਹਿਲਾ ਸੂਆ ਸੂਈ ਹੈਗੀ, 1.15 ਕੀਮਤ। ਦੋ ਬੜਾ ਦਿਖਾ ਦਿਆਂ ਤਾਜ਼ਾ ਸੂਈਆਂ। ਮੈਂ ਇੱਕ ਪਹਿਲੇ ਨੰਬਰ ਤੇ ਆਪਾਂ ਬੈੜ ਇੱਕ ਵਾਰੀ ਫੇਰ ਦਿਖਾ ਦਈਏ। ਜਿਹੜੇ ਵੀਰ ਕਹਿੰਦਾ ਸਾਨੂੰ ਦੁੱਧ 30 ਕਿਲੋ ਚਾਹੀਦਾ ਤੇ ਨਾਲ ਫੈਂਟ ਚਾਹੀਦੀ ਆ ਤੇ ਨਾਲ ਮਗਰ ਬੱਚੀ ਚਾਹੀਦੀ ਆ, ਸੋ ਤਿੰਨੇ ਚਾਰੇ ਚੀਜ਼ਾਂ ਇਹਦੇ ਵਿੱਚ ਮੈਚ ਆ। ਤੇ ਬਾਕੀ ਹਵਾਨੇ ਤੇ ਨਾੜਾ ਨੂੜਾ ਇੱਕ ਵਾਰੀ ਹੋਰ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ ਜਮਾ। ਚਾਹੇ 10 ਸੂਏ ਖਿੱਚ ਲਿਓ, ਬੈੜ ਬੁੱਢੀ ਨਹੀਂ ਹੁੰਦੀ। ਇੱਕ ਬੱਚੀ ਜੋ ਮਾਨਦਾਨ ਵੀ ਕਰ ਦੇਣਗੇ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।